ਬਾਰਿਸ਼ ਕੈਮੀਕਲਸ ਨਾਲ ਹੁੰਦੀ ਹੈ।
ਹੂੰ।
ਜਿਹੜੇ ਉਹ ਕੈਮੀਕਲ ਨੇ, ਉਹ ਜਿਹਦੇ ਸਰੀਰ ਤੇ ਪੈ ਗਏ, ਉਹਨੂੰ ਕੈਂਸਰ ਕਰ ਹੋਣ ਦਾ ਡਰ ਹੁੰਦਾ।
ਹੂੰ।
ਫੇਰ ਜਿਹੜੀ ਧਰਤੀ ਤੇ ਉਹ ਮੀਂਹ ਗਿਰ ਗਿਆ, ਉਹ ਧਰਤੀ ਅੱਸੀ ਪਰਸੈਂਟ ਪ੍ਰੋਡਕਟਿਵਿਟੀ ਘਟ ਜਾਂਦੀ ਆ।
ਹੂੰ। ਕਲਾਊਡ ਸੀਡਿੰਗ ਦਾ ਅਰਥ ਕੀ ਆ, ਮੇਨ ਇਹਦਾ ਮਤਲਬ ਕੀ ਹੈ ਜੀ? ਸਾਡੇ ਬਹੁਤ ਸਾਰੇ ਲੋਕ ਇਦਾਂ ਦੇ ਨੇ ਸਾਡੇ ਜਿਨ੍ਹਾਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ ਉਹ।
ਮੀਂਹ ਵੀ ਆਈ ਨਹੀਂ ਪਤਾ ਹੁੰਦਾ। ਹੁਣ ਜਿਵੇਂ ਕਰਿਆ ਤਾਂ ਉਹਨਾਂ ਨੇ ਦਿੱਲੀ ਲਈ ਸੀ, ਰਾਜਸਥਾਨ 'ਚ ਗੜੇ ਪੈ ਗਏ, ਉਰੇ ਗੜੇ ਪੈ ਗਏ।
ਹੂੰ।
ਮਨਜਿੰਦਰ ਸਿਰਸਾ ਜੀ ਨੇ, ਉਹਨਾਂ ਨੇ ਅਨਾਉਂਸ ਇਹ ਕਰਤਾ ਵੀ ਅਸੀਂ ਆਹ ਤਰੀਕ ਨੂੰ ਕਰ ਰਹੇ ਹਾਂ।
ਹੂੰ। ਜੀ।
ਜਿਹੜੀ ਪਿਛਲੀ ਬਰਸਾਤ ਵੀ ਇਹਨਾਂ ਨੇ ਹੀ ਕਰਵਾਈ ਸੀ ਜੀ।
दिल्ली को पोल्यूशन से राहत दिलाने के लिए क्लाउड सीडिंग, आर्टिफिशियल रेन के माध्यम से एक बड़ा कदम उठाने की दिल्ली सरकार ने बात करी थी, जिसकी अब हमें परमिशन मिल गई है। आज हमें ये परमिशन दी गई है अक्टूबर और नवंबर दो महीनों के लिए, जिसमें ट्रायल होगी और इस ट्रायल के दौरान हिंडन एयरपोर्ट से सेसना जहाज के माध्यम से ये ट्रायल कंक्लूड की जाएगी, जो कि आई I T Kanpur इसकी देखरेख करेगी।
ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ ਇਨਸਾਨ ਦੁਆਰਾ ਕੀਤੀ ਗਈ ਤਰੱਕੀ, ਜਿਸ ਨੂੰ ਵਿਗਿਆਨ ਦੀ ਪ੍ਰਾਪਤੀ ਵੀ ਕਿਹਾ ਜਾਂਦਾ ਏ ਤੇ ਬਹੁਤ ਸਾਰੇ ਲੋਕ ਇਸ ਨੂੰ ਕੁਦਰਤ ਨਾਲ ਛੇੜਛਾੜ ਵੀ ਕਹਿੰਦੇ ਨੇ। ਸੋ ਇਹ ਸਾਰੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਬਾਈ ਅਵਜਿੰਦਰ ਸਿੰਘ ਜੋਗੀ, ਜੋ ਕਿ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ ਪਟਿਆਲੇ ਤੋਂ, ਉਹਨਾਂ ਨਾਲ ਗੱਲ ਕਰਾਂਗੇ। ਬੀਤੇ ਦਿਨੀ ਦਿੱਲੀ ਦੇ ਵਿੱਚ ਕਲਾਊਡ ਸੀਡਿੰਗ ਦਾ ਜ਼ਿਕਰ ਚੱਲਿਆ ਕਿ ਇਨਸਾਨ ਦੁਆਰਾ ਬਰਸਾਤ ਕਰਾਉਣ ਦੇ ਲਈ ਇੱਕ ਇੱਦਾਂ ਦੀ ਕੈਮੀਕਲ ਦਾ ਛਿੜਕਾਅ ਕੀਤਾ ਗਿਆ ਏ, ਜਿਸ ਨੂੰ ਕਲਾਊਡ ਸੀਡਿੰਗ ਕਿਹਾ ਜਾਂਦਾ ਹੈ। ਮਨਜਿੰਦਰ ਸਿਰਸਾ ਨੇ ਵੀ ਉਸ ਬਾਰੇ ਗੱਲ ਕੀਤੀ। ਸੋ ਬਰਸਾਤ ਹੋਈ ਆ, ਸਾਰੀ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੇਖਦੇ ਨੇ, ਇਹ ਬਰਸਾਤ ਕੁਦਰਤੀ ਆ ਜਾਂ ਇਨਸਾਨਾਂ ਦੁਆਰਾ ਇਹ ਛੇੜਛਾੜ ਹੈ ਜਿਹੜੀ ਕੁਦਰਤ ਨਾਲ ਉਸ ਦੁਆਰਾ ਹੋਈ ਆ। ਸੋ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ Tiwana ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ, ਬਰਸਾਤ ਹੋਈ ਹੈ ਜੀ ਤੇ ਲੋਕ ਕਹਿ ਰਹੇ ਨੇ ਕਿ ਇਹ ਕਲਾਊਡ ਸੀਡਿੰਗ ਦਾ ਜਿਹੜਾ ਪ੍ਰਭਾਵ ਆ ਉਹਦੇ ਕਾਰਨ ਬਰਸਾਤ ਹੋਈ ਆ ਜੋ ਕੀਤੀ ਜਾ ਰਹੀ ਹੈ ਇਨਸਾਨਾਂ ਵੱਲੋਂ। ਤੁਸੀਂ ਇਸ ਬਰਸਾਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪਤਾ ਕੀ ਹੈ ਜੀ, ਇਹ ਹੁਣ ਤਾਂ ਉਹਨਾਂ ਨੇ ਸਿੱਧਾ ਡਿਕਲੇਅਰ ਹੀ ਕਰਤਾ।
ਹੂੰ।
ਉਹਨਾਂ ਨੇ ਮਰ- ਮਨਜਿੰਦਰ ਸਿਰਸਾ ਜੀ ਨੇ, ਉਹਨਾਂ ਨੇ ਅਨਾਉਂਸ ਇਹ ਕਰਤਾ ਵੀ ਅਸੀਂ ਆਹ ਤਰੀਕ ਨੂੰ ਕਰ ਰਹੇ ਹਾਂ।
ਹੂੰ। ਜੀ।
ਜਿਹੜੀ ਪਿਛਲੀ ਬਰਸਾਤ ਵੀ ਇਹਨਾਂ ਨੇ ਹੀ ਕਰਵਾਈ ਸੀ ਜੀ। ਅਸਲ ਦੇ ਵਿੱਚ ਜਿਹੜੀ ਵੀ ਕੋਈ ਕੁਦਰਤੀ ਸਰੋਤਾਂ ਨਾਲ ਛੇੜਛਾੜ ਹੈ, ਉਹ ਇਨਸਾਨ ਨੂੰ ਮਹਿੰਗੀ ਪਊਗੀ।
ਹੂੰ। ਹੂੰ।
ਇਹ ਗੱਲ ਇਹ ਸਮਝਦੇ ਨਹੀਂ ਵੀ ਆਹ ਪਤਾ ਨਹੀਂ ਜਾਣ ਬੁੱਝ ਕੇ ਇਹ ਕੁਦਰਤ ਨਾਲ ਛੇੜਛਾੜ ਕਰ ਰਹੇ ਨੇ, ਪਤਾ ਨਹੀਂ ਤਾਂ ਨਿਊ ਵਰਲਡ ਆਰਡਰ ਦਾ ਜਿਹੜਾ ਏਜੰਡਾ ਹੈ ਵੀ ਪਾਪੂਲੇਸ਼ਨ ਘਟਾਉਣੀ ਹੈ, ਉਹਦੇ ਤੇ ਕੰਮ ਕਰਦੇ ਹੋਏ ਇਹ ਕੰਮ ਕਰ ਰਹੇ ਨੇ।
ਹੂੰ
ਕਿਉਂਕਿ ਪਹਿਲਾਂ ਆਪਾਂ ਬਜ਼ੁਰਗਾਂ ਤੋਂ ਸੁਣਦੇ ਸੀ ਵੀ ਇੰਨੇ ਦਿਨ ਵੈਸਟ ਵਿੰਡੀਜ਼ ਮਤਲਬ ਜਿਹੜੇ ਪਹਾੜ ਚੱਲੂਗਾ ਤਾਂ ਮੀਂਹ ਹੋ ਜੂ, ਜਾਂ ਇਧਰੋਂ ਹਵਾਵਾਂ ਇੰਨੇ ਚਿਰ ਚੱਲਣਗੀਆਂ, ਐਂ ਹੋਊਗਾ।
ਹੂੰ ਹੂੰ
ਉਹ ਸਾਰੀਆਂ ਗੱਲਾਂ ਤੋਂ ਹੁਣ ਉੱਪਰ ਕੰਮ ਚੱਲ ਰਿਹਾ। ਇਹਨਾਂ ਨੇ ਮਤਲਬ ਜਿਵੇਂ ਕਹਿ ਲਓ ਅਰਥਕੁਏਕ ਵੀ, ਭੁਚਾਲ ਵੀ ਆਪਦੇ ਇਹਨਾਂ ਨੇ ਹੱਥ 'ਚ ਹੈ, ਹਰੇਕ ਚੀਜ਼।
ਹੂੰ
ਹੁਣ ਇਹ ਜਿਹੜੀ ਸਾਇੰਸ ਨੇ ਤਰੱਕੀ ਕਰੀ ਹੈ ਉਹ ਸਾਰਿਆਂ ਲਈ ਘੱਟ ਕਰੀ ਹੈ, ਇਹਨਾਂ ਲਈ ਵੱਧ ਕਰੀ ਹੈ ਜਿਹੜੇ ਦੁਨੀਆ ਨੂੰ ਕੰਟਰੋਲ ਕਰਨਾ ਚਾਹੁੰਦੇ ਨੇ।
ਹੂੰ ਹੂੰ ਹੂੰ
ਉਹ ਕੱਲਾ ਕੁਦਰਤੀ ਸਰੋਤ ਕੱਢਣ ਤੇ ਹੀ ਨਹੀਂ, ਪੈਸੇ ਕਮਾਉਣ ਪਿੱਛੇ ਨਹੀਂ, ਉਹ ਸਾਰਾ ਕੁਛ ਹੀ ਉਥਲ ਪੁਥਲ ਕਰੀ ਜਾ ਰਹੇ ਨੇ। ਉਹਦੇ ਵਿੱਚੋਂ ਹੀ ਆਪਣੇ ਪੰਜਾਬ ਦੇ ਹੜ੍ਹ, ਪਾਕਿਸਤਾਨ 'ਚ ਹੜ੍ਹ, ਬਾਰਿਸ਼, ਤੇ ਜਿਵੇਂ ਅਰਥਕੁਏਕ ਦਾ ਮੈਂ ਕਹਿ ਕੇ ਹਟਿਆ, ਫਿਰ ਆਪਣੀ ਕਰੰਸੀ ਨਾਲ ਛੇੜਛਾੜ, ਫਿਰ ਨਿਊਕਲੀਅਰ ਜਿਹੜੇ ਇਹ ਹੈਗੇ ਨੇ, ਇਹਨਾਂ ਦਾ ਵੀ ਆਉਣ ਵਾਲੇ ਸਮੇਂ 'ਚ ਇਹ ਡਰ ਹੈ ਵੀ ਕਿਤੇ ਇਹ ਜਾਣ ਕੇ ਕੋਈ ਕੰਮ ਕਰਕੇ ਇਹ ਆਏ ਨਾ ਕਹਿਣ ਵੀ ਐਕਸੀਡੈਂਟ ਹੋ ਗਿਆ, ਕਿਉਂਕਿ ਇਹਨਾਂ ਦਾ ਮੇਨ ਏਜੰਡਾ ਇਹੀ ਹੈ ਵੀ ਦੁਨੀਆ ਤੇ ਭਾਰ ਘਟਾਓ।
ਜੀ, ਹੂੰ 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 ਹੂੰ
ਪਹਿਲਾਂ ਤਾਂ ਇਹ ਸੀ ਅਗਲਾ ਪਾਪੂਲੇਸ਼ਨ ਬੰਦਿਆਂ ਦੀ ਨਸਬੰਦੀ ਕਰਾ ਦਿੰਦਾ ਸੀ, ਕੋਈ ਹੋਰ ਤਰੀਕਾ ਲੱਭਦਾ ਸੀ ਵੀ ਅੱਗੇ ਪਾਪੂਲੇਸ਼ਨ ਘੱਟ ਜੇ।
ਹੂੰ
ਹੁਣ ਤਾਂ ਚਾਹੇ ਉਹ ਜਿਹੜੀਆਂ ਸੂਈਆਂ ਪਿੱਛੇ ਲੱਗੀਆਂ ਨੇ ਉਹਦੇ ਰੂਪ 'ਚ, ਚਾਹੇ ਜਿਹੜੀ ਚੀਜ਼ ਤੁਸੀਂ ਐਂ ਦੇਖੋ, ਹੁਣ ਕਹਿ ਰਹੇ ਨੇ ਨਵਾਂ ਇੱਕ ਹੋਰ ਮਹਾਂਮਾਰੀ ਹੋਣ ਵਾਲੀ ਹੈ ਜਿਹੜੀ ਕਹਿ ਲਓ ਉਹਦੇ ਲਈ ਟੀਕੇ ਹੁਣ ਬਣ ਰਹੇ ਨੇ।
ਜੀ ਜੀ, ਹੂੰ
ਮਤਲਬ ਬਿਮਾਰੀ ਦਾ ਇਹਨਾਂ ਨੂੰ ਪਹਿਲਾਂ ਪਤਾ ਚੱਲ ਜਾਂਦਾ ਤੇ ਟੀਕੇ ਪਹਿਲਾਂ ਬਣਾ ਲੈਂਦੇ ਨੇ। ਇਹ ਉਲਟਾ ਗੱਲ, ਟੀਕੇ ਬਣਾ ਕੇ ਫਿਰ ਉਹ ਵਾਇਰਸ ਰਿਲੀਜ਼ ਕਰਿਆ ਜਾਂਦਾ, ਫਿਰ ਉਹ ਟੀਕੇ ਲਾ ਕੇ ਪਹਿਲਾਂ ਜਿਹੜੇ ਵਾਇਰਸ ਨਾਲ ਮਰ ਗਏ ਮਰ ਗਏ, ਜਿਹੜੇ ਬਚ ਗਏ ਉਹ ਟੀਕਿਆਂ ਨਾਲ ਮਰਨ ਦੀ ਇਹਨਾਂ ਦੀ ਸਾਜ਼ਿਸ਼ ਹੈ।
ਹੂੰ ਕੁਦਰਤ ਨਾਲ ਛੇੜਛਾੜ ਹੋ ਰਹੀ ਹੈ ਜੀ, ਉਹਦੇ 'ਚ ਪਤਾ ਇਹ ਵੀ ਹੈ ਕਿ ਬਚਣਾ ਇਹਨਾਂ ਨੇ ਵੀ ਨਹੀਂ, ਇਹਨਾਂ ਦੇ ਵੀ ਪਰਿਵਾਰ ਨੇ। ਕੁਦਰਤ ਬਹੁਤ ਵੱਡੀ ਤਾਕਤ ਰੱਖਦੀ ਹੈ ਜੀ, ਛੇੜਛਾੜ ਇਨਸਾਨ ਕਰ ਰਿਹਾ ਏ, ਇੱਕ ਜਗ੍ਹਾ ਤੇ ਕਰੂਗਾ ਤੇ ਉਹਦੇ ਖਮਿਆਜੇ ਸਾਰੀ ਦੁਨੀਆ ਨੂੰ ਵੀ ਭੁਗਤਣੇ ਪੈ ਜਾਂਦੇ।
ਇਹਦਾ ਅਗਲੇ ਨੂੰ ਆਪ ਨੂੰ ਵਹਿਮ ਹੁੰਦਾ। ਹੁਣ ਤੁਸੀਂ ਦੇਖੋ, ਆਪਾਂ ਕਹਿੰਦੇ ਜਿਹਨੂੰ ਮੌਤ ਯਾਦ ਹੈ ਨਾ, ਉਹ ਕੋਈ ਮਾੜਾ ਕੰਮ ਨਹੀਂ ਕਰਦਾ।
ਹੂੰ ਜੀ।
ਜਿਹੜੇ ਮਾੜੇ ਕਰਮ ਕਰ ਰਹੇ ਨੇ ਉਹਨਾਂ ਨੂੰ ਕਿਸੇ ਨੂੰ ਵੀ ਮੌਤ ਯਾਦ ਨਹੀਂ, ਉਹ ਤਾਂ ਇਹ ਸੋਚਦੇ ਨੇ ਵੀ ਅਸੀਂ ਅਮਰ ਹੈ।
ਹੂੰ
ਉਹੀ ਗੱਲ ਇਹ ਸੋਚਦੇ ਨੇ ਵੀ ਅਸੀਂ ਦੁਨੀਆ 'ਚ ਅਸੀਂ ਇੰਨੇ ਅਕਲਮੰਦ ਹਾਂ, ਅਸੀਂ ਦੁਨੀਆ ਨੂੰ ਚਲਾ ਰਹੇ ਹਾਂ, ਅਸੀਂ ਦੁਨੀਆ 'ਚ ਆਹ ਕਰ ਰਹੇ ਹਾਂ। ਇਹ ਬਾਉਂਸ ਬੈਕ ਭੁੱਲ ਜਾਂਦੇ ਨੇ।
ਹੂੰ
ਜਿਵੇਂ ਮੈਂ ਐਗਜ਼ਾਮਪਲ ਦਿੰਦਾ ਹੁੰਦਾ ਵੀ ਆਮ ਤੌਰ ਤੇ ਤਾਂ ਬਾਲ ਆਪਾਂ ਮਾਰਦੇ ਹਾਂ ਨਾ, ਕੰਧ 'ਚ ਵਾਪਸ ਆਉਂਦੀ ਹੈ, ਤੇ ਜਿਹੜੀ ਕੁਦਰਤ ਨਾਲ ਛੇੜ ਛੇੜ ਛੇੜਛਾੜ ਹੈ, ਇਹ ਕਰੇਜ਼ੀ ਬਾਲ ਵਾਂਗੂ ਹੈ।
ਹੂੰ ਹੂੰ
ਕਰੇਜ਼ੀ ਬਾਲ ਜਿੰਨੀ ਸਪੀਡ ਨਾਲ ਮਾਰੋ, ਉਹਦੇ ਤੋਂ ਡਬਲ ਸਪੀਡ ਨਾਲ ਵਾਪਸ ਆਉਂਦੀ ਹੈ।
ਹੂੰ
ਇਹ ਕੁਦਰਤ ਆਪਣੇ ਨਾਲ ਹਮੇਸ਼ਾ ਦੁੱਗਣੀ ਸਪੀਡ ਨਾਲ ਰਿਪੈਲ ਕਰਦੀ ਹੈ। ਜਿਹੜੇ ਬੰਦੇ ਇਹਦੇ ਨਾਲ ਛੇੜਛਾੜ ਕਰਨਗੇ, ਉਹ ਆਪ ਵੀ ਮਰਨਗੇ, ਹੋਰਾਂ ਨੂੰ ਤਾਂ ਉਹ ਮਾਰ ਰਹੇ ਨੇ।
ਹੂੰ ਜਿਹੜੀ ਹੁਣ ਬਰਸਾਤ ਹੋਈ ਹੈ ਜੀ, ਇਹ ਬਰਸਾਤ ਕਿਸ ਤਰ੍ਹਾਂ ਦੇਖਦੇ ਹੋ? ਇਹ ਇੱਕ ਚੈੱਕ ਕੀਤਾ ਗਿਆ ਜਾਂ ਇਹ ਕਿਸਾਨਾਂ ਦੁਆਰਾ ਜੋ ਫਸਲਾਂ ਬੀਜੀਆਂ ਜਾ ਰਹੀਆਂ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਉਣਾ ਜਾਂ ਵਾਤਾਵਰਨ ਨੂੰ ਸਾਫ਼ ਕਰਨ ਲਈ ਇਹ ਕੀਤਾ ਗਿਆ?
ਦੇਖੋ, ਹਰੇਕ ਕੰਮ ਇਹ ਦੱਸਦੇ ਤਾਂ ਹੀ ਹੁੰਦੇ ਨੇ ਵੀ ਅਸੀਂ ਵਾਤਾਵਰਨ ਨੂੰ ਸਾਫ਼ ਕਰਨ ਲਈ ਚੰਗੀ ਗੱਲ ਦੱਸਦੇ ਨੇ, ਪਰ ਇਹ ਬਾਰਿਸ਼ ਕੈਮੀਕਲਸ ਨਾਲ ਹੁੰਦੀ ਹੈ।
ਹੂੰ ਹੂੰ
ਜਿਹੜੇ ਉਹ ਕੈਮੀਕਲ ਨੇ, ਉਹ ਜਿਹਦੇ ਸਰੀਰ ਤੇ ਪੈ ਗਏ, ਉਹਨੂੰ ਕੈਂਸਰ ਕਰ ਹੋਣ ਦਾ ਡਰ ਹੁੰਦਾ।
ਹੂੰ
ਫੇਰ ਜਿਹੜੀ ਧਰਤੀ ਤੇ ਉਹ ਮੀਂਹ ਗਿਰ ਗਿਆ, ਉਹ ਧਰਤੀ ਅੱਸੀ ਪਰਸੈਂਟ ਪ੍ਰੋਡਕਟਿਵਿਟੀ ਘਟ ਜਾਂਦੀ ਆ।
ਹੂੰ ਜੀ।
ਤੁਸੀਂ ਦੇਖੋ ਐਤਕੀ ਜੀਰੀਆਂ ਦਾ ਕੀ ਹਾਲ ਹੋਇਆ।
ਹੂੰ ਨਿਕਾਲ ਨਹੀਂ ਰਹੇ।
ਹੁਣ ਆਉਣ ਵਾਲੇ ਸਮੇਂ 'ਚ ਕਣਕ ਦਾ ਵੀ ਇਹੀ ਲੱਗਦਾ ਵੀ ਕਣਕ ਨੂੰ ਵੀ ਇਹ ਫਸਲ ਕਣਕ ਦੀ ਵੀ ਮਰਾਉਣਗੇ।
ਇਹਦਾ ਮਤਲਬ ਇਹ ਹੈ ਜੀ, ਇਹ ਬਰਸਾਤਾਂ ਜਿਹੜੀਆਂ ਕਰਾ ਰਹੇ ਨੇ, ਜਿਹੜੀਆਂ ਮੈਨ ਮੇਡ ਬਰਸਾਤਾਂ ਨੇ, ਇਹ ਫਸਲਾਂ ਤੇ ਅਸਰ ਕਰ ਰਹੀਆਂ ਨੇ।
ਇਹ ਮਰਜ ਇਹਨਾਂ ਦਾ ਨਾ ਹੁਣ ਜਿਹੜੀ ਪਾਪੂਲੇਸ਼ਨ ਤਾਂ ਘਟਾਉਣੀ ਓ ਹੈ, ਦੂਜੀ ਗੱਲ ਇਹਨਾਂ ਨੇ ਆਪਣੇ ਗਡਾਊਨ ਭਰ ਰਹੇ ਨੇ ਅਨਾਜ ਨਾਲ।
ਹੂੰ ਹੂੰ
ਇਹਨਾਂ ਨੇ ਅਨਾਜ ਦਾ ਹਰੇਕ ਚੀਜ਼ ਦਾ ਭਾਅ ਵੀ ਵਧਾਉਣਾ।
ਹੂੰ
ਇੱਕ ਜਿਵੇਂ ਉਹ ਕਹਿੰਦੇ ਨਹੀਂ ਹੁੰਦੇ ਵੀ ਇੰਨੇ ਹੱਦ ਤੱਕ ਉਹ ਇਹਨਾਂ ਨੇ ਘਸਮਾਨ ਪਵਾ ਦੇਣਾ, ਤਾਂ ਜੋ ਜਿਵੇਂ ਗਾਜ਼ਾ ਪੱਟੀ 'ਚ ਦੋ ਹਜ਼ਾਰ ਦਾ ਬਿਸਕੁਟ ਵਿਕਿਆ ਸੀ, ਉਸ ਹਿਸਾਬ ਨਾਲ ਜਿਹੜੀ ਵੈਲਿਊ ਜਮਾ ਪੈਸੇ ਦੀ ਨਾ ਰਹੇ।
ਹੂੰ ਹੂੰ ਇਹ ਤੂੰ ਤੁਹਾਡਾ ਕਹਿਣ ਦਾ ਮਤਲਬ ਇਹ ਆ, ਆਪਣੇ ਗੋਦਾਮ ਭਰ ਰਹੇ ਨੇ, ਆਪਣੇ ਗੋਦਾਮਾਂ 'ਚ ਭਰ ਕੇ ਉਹਦਾ ਭਾਅ ਵਧਾਉਣਾ ਹੈ, ਕਿਸਾਨਾਂ ਦੇ ਖੇਤਾਂ 'ਚ ਫਸਲ ਉੱਗਣੋਂ ਹਟਾਉਣਾ ਹੈ ਤੇ ਫੇਰ ਇਹਨਾਂ ਨੇ ਉਹ ਸਿਸਟਮ ਚਲਾਉਣਾ ਹੈ।
ਹਾਂਜੀ, ਦੇਖੋ ਤੁਸੀਂ ਹਰੇਕ ਚੀਜ਼, ਚਾਹੇ ਤੁਸੀਂ ਅਗਨੀਵੀਰ ਸਕੀਮ ਲੈ ਲਓ, ਚਾਹੇ ਤੁਸੀਂ ਸੜਕਾਂ ਬਣਾਉਣ ਦੀ ਲੈ ਲਓ, ਸਾਰਾ ਕੁਛ ਜਿਹੜਾ ਹੈਗਾ ਕਾਰਪੋਰੇਟਾਂ ਲਈ ਉਹ ਹੋ ਰਿਹਾ।
ਹੂੰ ਹੂੰ
ਚਾਹੇ ਲੈਂਡ ਪੂਲਿੰਗ ਦੀ ਜਿਹੜੀ ਇਹਨਾਂ ਨੇ ਬਣਾਈ ਸੀ, ਇੱਕ ਜਿਹੜੇ ਤਿੰਨ ਕਾਲੇ ਕਾਨੂੰਨ ਕਹਿੰਦੇ ਸੀ, ਸਾਰਾ ਕੁਛ ਹੀ ਇਹਨਾਂ ਨੇ ਇੱਕ ਥਾਂ ਤੇ ਕਾਰਪੋਰੇਟਾਂ ਕੋਲ ਇਕੱਠਾ ਕਰਕੇ ਬਾਕੀ ਸਾਰੇ ਹੀ ਹਿੰਦੁਸਤਾਨੀਆਂ ਨੂੰ ਉਹਨਾਂ ਦੇ ਨੌਕਰ ਬਣਾਉਣ ਤੇ ਧਿਆਨ ਹੈ।
ਹੂੰ ਬਹੁਤ ਸਾਰੇ ਲੋਕਾਂ ਨੂੰ ਤਾਂ ਇਹ ਹੀ ਨਹੀਂ ਪਤਾ ਜੀ ਕਲਾਊਡ ਸੀਡਿੰਗ, ਕਲਾਊਡ ਸੀਡਿੰਗ ਦਾ ਅਰਥ ਕੀ ਆ, ਮੇਨ ਇਹਦਾ ਮਤਲਬ ਕੀ ਹੈ ਜੀ? ਸਾਡੇ ਬਹੁਤ ਸਾਰੇ ਲੋਕ ਇਦਾਂ ਦੇ ਨੇ ਸਾਡੇ ਜਿਨ੍ਹਾਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ, ਉਹ ਸਮਝਾਓ ਥੋੜਾ ਵੀ ਇਹਦਾ ਮਤਲਬ ਕੀ ਹੈ।
ਆਪਾਂ ਜਿਵੇਂ ਕਹਿੰਦੇ ਹੁੰਦੇ ਆ ਬੱਦਲ, ਜਿਵੇਂ ਆਮ ਹੋਰ ਚੀਜ਼ ਦੇ ਆਪਾਂ ਬੀ ਪਾਉਂਦੇ ਆ, ਵੀ ਇਹ ਬੱਦਲ ਦਾ ਬੀ ਪਾ ਰਹੇ ਨੇ ਹਾਂਜੀ, ਕਲਾਊਡ ਸੀਡਿੰਗ, ਸੀਡ ਹੁੰਦਾ ਬੀ ਪਾਉਣਾ, ਬੀ ਜਿਹੜਾ ਸੀਡ ਹੈ, ਕਲਾਊਡ ਸੀਡਿੰਗ ਮਤਲਬ ਕਲਾਊਡ ਦਾ ਇੱਕ ਤਰੀਕੇ ਨਾਲ ਬੱਦਲ ਦਾ ਜਿਹੜਾ ਬੀ ਬੋਤਾ, ਫਿਰ ਮੀਂਹ ਪੈ ਜਾਊ।
ਹੂੰ ਜੀ, ਸੀਡਿੰਗ, ਕਲਾਊਡ ਸੀਡਿੰਗ ਜੀ। ਹੂੰ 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 ਹੂੰ
ਫਿਰ ਮੀਂਹ ਵੀ ਐ ਨਹੀਂ ਪਤਾ ਹੁੰਦਾ, ਹੁਣ ਜਿਵੇਂ ਕਰਿਆ ਤਾਂ ਉਹਨਾਂ ਨੇ ਦਿੱਲੀ ਲਈ ਸੀ, ਰਾਜਸਥਾਨ 'ਚ ਗੜੇ ਪੈ ਗਏ, ਉਰੇ ਗੜੇ ਪੈ ਗਏ।
ਹੂੰ ਹੂੰ।
ਉਹ ਫਿਰ ਕਿੰਨੀ ਕੁਆਂਟੀਟੀ ਨਾਲ ਕੈਮੀਕਲ ਛਿੜਕਣਾ, ਕਿਵੇਂ ਹੈਗਾ, ਉਹ ਕਈ ਵਾਰ ਵੱਧ ਘੱਟ ਹੋ ਜਾਂਦਾ, ਉਹਨੂੰ ਬਰਫ਼ 'ਚ ਜਮਾਉਂਦਾ ਤੇ ਉਹ ਬੱਦਲ ਨੂੰ ਉਹ ਫਿਰ ਮੀਂਹ ਵਰਦਾ।
ਹੂੰ। ਹੂੰ। ਹੂੰ।
ਕਈ ਵਾਰ ਬਰਫ਼ ਗੋਲੇ ਤੁਸੀਂ ਦੇਖੋ, ਕਈ ਜਗ੍ਹਾ ਤੇ ਤਾਂ ਐਡੇ ਐਡੇ ਗੋਲੇ ਗਿਰਦੇ ਨੇ, ਕਿਉਂਕਿ ਉਹ ਕਿਹੜਾ ਰੱਬ ਤਾਂ ਜਿਹੜੀ ਨੇਚਰ ਹੈ ਉਹ ਤਾਂ ਉਹਨੇ ਆਪਣਾ ਸਰਕਲ ਹੈ, ਇਹਦਾ ਉਹਨੂੰ ਚੇਂਜ ਕਰ ਰਹੇ ਨੇ।
ਹੂੰ। ਹੂੰ। ਹੂੰ।
ਉਹ ਇਸ ਕਰਕੇ ਉਹਨੂੰ ਕਈ ਵਾਰ ਜ਼ਿਆਦਾ ਹੋ ਗਈ ਤਾਂ ਬੜੇ ਗੜੇ ਪੈ ਜਾਂਦੇ ਨੇ, ਘੱਟ ਹੋ ਜੇ ਤਾਂ ਮੀਂਹ ਵਰ ਜਾਂਦਾ।
ਹੂੰ।
ਥੋੜੀ ਜਿਵੇਂ ਜੇ ਵਿਚਾਲੇ ਜੇ ਹੋ ਜੇ ਤਾਂ ਵੱਧ ਮੀਂਹ ਵਰ ਜਾਂਦਾ, ਜਿਵੇਂ ਹੜ੍ਹ ਆ ਗਏ ਸੀ।
ਹੂੰ।
ਤੇ ਇਹਨਾਂ ਨੂੰ ਆਪ ਨੂੰ ਮੇਰੇ ਖਿਆਲ 'ਚ ਤਾਂ ਇਹਨਾਂ ਨੂੰ ਇੰਨਾ ਕੋਈ ਉਹਦੀ ਗਿਆਨ ਹੈ ਨਹੀਂ। ਕਈ ਵਾਰ ਗੜੇ ਪਾ ਲੈਂਦੇ ਨੇ, ਕਈ ਵਾਰ ਫਲੱਡ ਲੈ ਆਉਂਦੇ ਨੇ, ਕਈ ਵਾਰ ਮੀਂਹ ਪੈਂਦਾ ਹੀ ਨਹੀਂ, ਥੋੜੀ ਰਹਿ ਜਾਂਦੀ ਹੈ।
ਹੂੰ। ਹੂੰ। ਹੂੰ।
ਤੇ ਮੇਰੇ ਖਿਆਲ 'ਚ ਤਾਂ ਜਿਹੜਾ ਇਨਸਾਨ ਦੁਆਰਾ ਇਨਸਾਨ ਦੇ ਘਾਣ ਲਈ ਉਹ ਵਰਤਿਆ ਜਾ ਰਿਹਾ।
ਹੂੰ।
ਕੋਈ ਵੀ ਇਹੋ ਜਿਹੀ ਚੀਜ਼ ਹੈਗੀ ਆ ਜਿਹੜੀ ਇਹ ਕਹਿੰਦੇ ਨੇ ਵੀ ਇਨਸਾਨੀਅਤ ਦੀ ਅਸੀਂ ਫੇਵਰ ਲਈ ਕਰ ਰਹੇ ਹਾਂ, ਚਾਹੇ ਡਿਜੀਟਲ ਕਰੰਸੀ ਲਿਆਉਣੀ, ਚਾਹੇ ਕੋਈ ਹੋਰ ਚੀਜ਼, ਉਹ ਸਾਰਾ ਕੁਛ ਹੀ ਆਪਣੇ ਅਗੇਂਸਟ ਇੱਕ ਵਾਤਾਵਰਨ ਬਣਾਇਆ ਜਾ ਰਿਹਾ ਆਪਾਂ ਨੂੰ ਗੁਲਾਮ ਕਰਾਉਣ ਨੂੰ।
ਹੂੰ। ਹੂੰ। ਹੂੰ।
ਤੇ ਪੰਜਾਬੀਆਂ ਤੇ ਖਾਸ ਤੌਰ ਤੇ ਇਹਨਾਂ ਦਾ ਨਜ਼ਲਾ ਝੜਦਾ, ਕਿਉਂਕਿ ਆਪਾਂ ਮਿੰਟ 'ਚ ਇਕੱਠੇ ਹੋ ਜਾਂਦੇ ਹਾਂ, ਆਪਾਂ ਨਿਆਂ ਦੇ ਖਿਲਾਫ ਹਮੇਸ਼ਾ ਬੋਲਦੇ ਆ, ਜਿਹਦੇ ਕਰਕੇ ਇਹਨਾਂ ਨੂੰ ਐਂ ਹੁੰਦਾ ਵੀ ਜਿਹੜੀ ਚੀਜ਼ ਅਸੀਂ ਉਰੇ ਕੁੱਟ ਕੇ ਲਾਗੂ ਕਰਾ ਲਈ, ਬਾਕੀ ਦੁਨੀਆ 'ਚ ਤਾਂ ਕਿਸੇ ਨੇ ਨਹੀਂ ਬੋਲਣਾ।
ਹੂੰ। ਹੂੰ। ਹੂੰ।
ਇਸ ਕਰਕੇ ਪੰਜਾਬ ਤੇ ਹੀ ਤੁਸੀਂ ਯੂਨੀਵਰਸਿਟੀ ਦੀ ਲਾ ਲਓ, ਸੈਨੇਟ ਦਾ ਮਸਲਾ।
ਜੀ, ਸੈਨੇਟ ਰੱਦ ਕਰਤੀ ਹੈ ਜੀ।
ਹਾਂਜੀ, ਇਹ ਚਲੋ ਸੈਨੇਟ ਘਟਾਉਣੀ ਹੈ ਤਾਂ ਚੰਗੀ ਗੱਲ ਹੈ ਵੀ ਕੁਛ ਬੰਦੇ ਘਟਾ ਲਓ, ਪਰ ਉਹ ਕੁਛ ਬੰਦੇ ਪੰਜਾਬ ਦੇ ਨਾ ਨਾ ਘਟਣ।
ਹੂੰ। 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 ਹੂੰ।
ਗੱਲ ਤਾਂ ਇਹ ਹੈ।
ਫਿਰ ਇੱਕ ਐਫੀਡੇਵਿਟ ਦਿੱਤਾ ਗਿਆ ਜੀ, ਉਹ ਪਾਬੰਦੀਆਂ ਬੋਲਣ ਤੇ ਵੀ, ਕਿਸੇ ਨੂੰ ਬੁਲਾਉਣਾ, ਕੋਈ ਫੰਕਸ਼ਨ ਕਰਨਾ, ਬਹੁਤ ਕੁਝ ਆਪਣੇ ਮੁਤਾਬਕ ਉਹ ਢਾਲਣਾ ਚਾਹੁੰਦੇ ਨੇ, ਉਦਾਂ ਦੇ ਐਫੀਡੇਵਿਟ ਦਿੱਤੇ ਗਏ ਨੇ ਵਿਦਿਆਰਥੀਆਂ ਨੂੰ।
ਬਿਲਕੁਲ ਠੀਕ ਹੈ ਜੀ, ਗੱਲ ਉਹੀ ਹੈ ਨਾ ਜੀ,
ਹੂੰ ਜੀ।
ਗੱਲ ਇਹੀ ਹੈ ਉਹਨਾਂ ਦੀ ਵੀ ਵੱਧ ਤੋਂ ਵੱਧ ਇਹਨਾਂ ਨੂੰ ਆਪਾਂ ਕੰਟਰੋਲ ਕਰੀਏ।
ਹੂੰ।
ਅਸਲ 'ਚ ਜੇ ਜਿਹੜਾ ਸਿੱਖ ਬੋਲਦਾ ਜਦ ਵੀ ਉਹਨੇ ਸਾਰਿਆਂ ਦੀ ਗੱਲ ਕਰਨੀ ਹੈ, ਤੇ ਬਾਕੀਆਂ ਨੂੰ ਇਹਨਾਂ ਨੂੰ ਆਏ ਆ ਵੀ ਬਾਕੀ ਤਾਂ ਆਪਦੀ ਗੱਲ ਹੀ ਨਹੀਂ ਚੱਜ ਨਾਲ ਕਰ ਰਹੇ, ਵੀ ਇਹ ਹਰੇਕ ਲਈ ਆਪਣਾ ਸਰਕਾਰਾਂ ਨੂੰ ਲਲਕਾਰਦੇ ਨੇ, ਇਹਨਾਂ ਨੂੰ ਦੱਬੋ।
ਹੂੰ। ਜੀ। ਹੂੰ। ਹੂੰ। ਹੂੰ।
ਆਪਾਂ ਨੂੰ ਧਰਮ ਦੇ ਨਾਮ ਤੇ ਤੁਸੀਂ ਦੇਖੋ ਕਿੰਨਾ ਇਹਨਾਂ ਨੇ ਟੋਟਲ ਸੰਪਰਦਾਵਾਂ 'ਚ ਵੰਡਤਾ, ਫਿਰ ਅੱਗੇ ਜਥੇਬੰਦੀਆਂ 'ਚ ਵੰਡਤਾ, ਫਿਰ ਹੁਣ ਇਹਨਾਂ ਨੇ ਜਿਵੇਂ ਗੁਰੂ ਗ੍ਰੰਥ ਸਾਹਿਬ ਤੇ ਕਹਿ ਲਓ ਅੱਗੇ ਬੰਦੇ ਦੀ ਪੂਜਾ 'ਚ ਉਹ ਚੀਜ਼ਾਂ ਵਿੱਚ ਮਿਕਸ ਕਰ ਰਹੇ ਨੇ, ਫਿਰ ਮੂਰਤੀ ਪੂਜਾ ਮਿਕਸ ਕਰਾ ਰਹੇ ਨੇ।
ਹੂੰ। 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 ਹੂੰ ਹੂੰ
ਫਿਰ ਤੁਸੀਂ ਪਿੱਛੇ ਦੇਖਿਆ ਇਸ਼ਨਾਨ ਕਰਨ ਵਾਲਾ ਗੰਗਾ 'ਚ, ਉਹ ਜਦ ਆਪਣੇ ਜਿਹੜੇ ਚੰਗੇ ਜਿਹੜੇ ਟਕਸਾਲਾਂ ਦੇ ਮੁਖੀ ਇਹੋ ਜਿਹੇ ਕੰਮ ਕਰਨਗੇ ਤਾਂ ਤਕਰੀਬਨ ਇੰਟੈਲੀਜੈਂਸ ਆਪਣੇ ਬੰਦੇ ਸਾਰੇ ਫਿੱਟ ਕਰ ਰਹੀ ਹੈ, ਤਾਂ ਜੋ ਆਪਣੇ ਆਪਣਾ ਸਾਰਾ ਹੀ ਡਿਲਿਊਟ ਕਰਤਾ ਜਾਵੇ, ਆਪਾਂ ਲੋਕਾਂ ਪਿੱਛੇ ਲੜਨ ਜੋਗੇ ਨਾ ਰਹੀਏ।
ਹੂੰ ਯੂਨੀਵਰਸਿਟੀ 'ਚ ਬਹੁਤ ਇਕੱਠ ਹੋ ਰਿਹਾ ਹੈ ਜੀ, ਕਿਸਾਨ ਜਥੇਬੰਦੀਆਂ ਵੀ ਪਹੁੰਚ ਰਹੇ ਨੇ। ਅੱਗੇ ਕੋਈ ਪ੍ਰੋਗਰਾਮ ਤੁਹਾਡੇ ਵੱਲੋਂ ਕੁਛ ਜਾਣ ਦਾ ਕੋਈ ਕੀਤਾ ਜਾ ਰਿਹਾ ਜੀ?
ਹਾਂਜੀ, ਮੈਂ ਵੀ ਬੇਨਤੀ ਕਰੂੰਗਾ ਜੀ ਸਾਰਿਆਂ ਨੂੰ, ਦੇਖੋ ਪੰਜਾਬੀਆਂ ਦੇ ਸੰਘਰਸ਼ ਲਈ ਜ਼ਰੂਰ ਆਪਾਂ ਨੂੰ ਪੰਜਾਬੀ ਲੈਂਗੁਏਜ ਤੇ ਯੂਨੀਵਰਸਿਟੀ ਦੀ ਇਹ ਬਹੁਤ ਪੁਰਾਣੀ ਰੀਤ ਇਹ ਤੋੜਨ ਜਾ ਰਹੇ ਨੇ, ਇਹਦੇ ਖਿਲਾਫ ਖੜਨਾ ਚਾਹੀਦਾ।
ਹੂੰ ਹੂੰ ਹੂੰ
ਹਾਂ, ਸਾਈਨੇਟ ਛੋਟਾ ਕਰਨਾ ਕਰ ਲੈਣ, ਪਰ ਪੰਜਾਬੀਆਂ ਦਾ ਸ਼ੇਅਰ ਨਾ ਘਟੇ।
ਹੂੰ ਹੂੰ
ਇਹ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਸੀ ਨਾ ਜੀ, ਇਹ ਕਿਹੜਾ ਆਪਾਂ ਕੋਈ ਅੱਡ ਆਪਣਾ ਦੇਸ਼ ਮੰਗਦੇ ਸੀ ਇਹ ਤਾਂ ਸਿਰਫ ਤੇ ਸਿਰਫ ਅਧਿਕਾਰਾਂ ਦੀ ਗੱਲ ਸੀ, ਤੇ ਉਹ ਅਧਿਕਾਰ ਦੇਣਾ ਤਾਂ ਛੱਡੋ, ਆਪਾਂ ਨੂੰ ਦੱਬਣਾ ਚਾਹੁੰਦੇ ਨੇ।
ਹੂੰ ਜੀ, ਆਪਣੇ ਅਧਿਕਾਰਾਂ ਦੀ ਗੱਲ ਸੀ ਜੀ। ਹੂੰ ਹੂੰ
ਤਾਂ ਕਰਕੇ ਵੀ ਇਕੱਲੀ ਇਹੀ ਨਹੀਂ, ਪਹਿਲਾਂ ਦੇਖ ਲਓ ਭਾਖੜਾ ਪਿੱਛੇ, ਹੁਣ ਭਗਵੰਤ ਮਾਨ ਜੀ ਕਹਿੰਦੇ ਨੇ ਵੀ ਅਸੀਂ ਸੁਪਰੀਮ ਕੋਰਟ ਦਾਅਵਾ ਪਾਵਾਂਗੇ, ਐਂ ਕਰਾਂਗੇ।
ਹੂੰ
ਵੀ ਜਿਹੜਾ ਤੁਸੀਂ ਜਿਹੜੀ ਤੁਹਾਡੇ ਕੋਲ ਪਾਵਰ ਹੈ, ਤੁਸੀਂ ਜੇ ਜਾ ਕੇ ਜਿਵੇਂ ਉਹਨਾਂ ਨੇ ਆਪਣਾ ਜਗ੍ਹਾ ਮੰਗੀ ਸੀ ਹਰਿਆਣੇ ਵਾਲਿਆਂ ਨੇ, ਇਹਨਾਂ ਨੇ ਵੀ ਬਿਆਨ ਲਾਤਾ ਸੀ ਸਾਨੂੰ ਪੰਜਾਬ ਨੂੰ ਵੀ ਜਗ੍ਹਾ ਦਿਓ, ਵੀ ਪੰਜਾਬ ਦਾ ਤਾਂ ਸਾਰਾ ਚੰਡੀਗੜ੍ਹ ਹੈ,
ਹੂੰ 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 ਪੰਜਾਬ ਦੇ ਤਾਂ ਪਿੰਡ ਉਜਾੜ ਕੇ ਬਣੇ ਆ।
ਤੁਸੀਂ ਤੁਸੀਂ ਕਹਿੰਦੇ ਹੋ ਸਾਨੂੰ ਵੀ ਦਿਓ, ਤੁਸੀਂ ਕਹੋ ਵੀ ਅਸੀਂ ਦਿੰਨੇ ਆ ਹਰਿਆਣੇ ਨੂੰ, ਦੱਸੋ ਕੀ ਚਾਹੀਦਾ, ਅਸੀਂ ਤਾਂ ਦੇਣ ਵਾਲੇ ਆ, ਕਿੱਥੇ ਆਏ ਕਰਕੇ ਖੜ ਜਾਂਦੇ ਨੇ ਹੁਣ ਸੁਪਰੀਮ ਕੋਰਟ ਅੱਗੇ।
ਹੂੰ ਹੂੰ ਇਹ ਤਾਂ ਸ਼ਾਇਦ ਸੋਚਦੇ ਨੇ ਜੀ ਸੋਸ਼ਲ ਮੀਡੀਆ ਤੇ ਇੱਕ ਬਿਆਨ ਦੇਣ ਅਤੇ ਪੋਸਟ ਪਾਉਣ ਨਾਲ ਇਹਨਾਂ ਦੀ ਜ਼ਿੰਮੇਵਾਰੀ ਖਤਮ ਆ ਤੇ ਅੱਗੇ ਲੋਕ ਆਪ ਲੜਾਈ ਲੜਨਗੇ, ਇਹਨਾਂ ਦਾ ਫਰਜ਼ ਇੰਨਾ ਹੀ ਆ।
ਹਾਂਜੀ, ਇਹਦੇ ਤੋਂ ਇਲਾਵਾ ਇੱਕ ਚਿੱਠੀ ਲਿਖ ਦਿੰਦੇ ਨੇ, ਕੋਈ ਵੀ ਤੁਸੀਂ ਸਾਰਿਆਂ ਦੀ ਮੀਟਿੰਗ ਸੱਦੋ, ਸਾਰਿਆਂ ਲਈ ਪੰਜਾਬ ਦੇ ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਜਿਹੜੀ ਪੰਜਾਬ ਦੀ ਗੱਲ, ਪੰਜਾਬ ਦੀਆਂ ਮੰਗਾਂ ਤੁਸੀਂ ਉੱਥੇ ਤੱਕ ਪਹੁੰਚਾਉਣੀਆਂ ਨੇ।
ਹੂੰ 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 ਹੂੰ
ਪਰ ਇਹਨਾਂ ਨੂੰ ਕੋਈ ਇਹੀ ਨਹੀਂ, ਇਹਨਾਂ ਨੂੰ ਤਾਂ ਆਪਣੀਆਂ ਜਾਇਦਾਦਾਂ ਪ੍ਰੋਟੈਕਟ ਕਰਨੀਆਂ ਜਾਂ ਆਪਣੀ ਪਾਰਟੀ ਪ੍ਰੋਟੈਕਟ ਕਰਨੀ, ਨਹੀਂ ਅਗਲੀ ਵਾਰ ਕਿਵੇਂ ਪਾਵਰ ਚ ਆਉਣਾ, ਇਹੀ ਚੀਜ਼ਾਂ ਤੱਕ ਸੀਮਿਤ ਨੇ।
ਰਾਜ ਸਭਾ ਮੈਂਬਰ ਨੇ ਜੀ ਸਾਡੇ ਉੱਥੇ ਭੇਜੇ ਜਾਂਦੇ ਨੇ, ਉਹ ਸਾਡੇ ਹੱਕਾਂ ਦੀ ਗੱਲ ਕਰਨ ਦੇ ਲਈ ਉੱਥੇ ਭੇਜੇ ਗਏ ਨੇ, ਜਾਂ ਸਾਡੇ ਵਿਧਾਨ ਸਭਾ ਦੇ ਵਿੱਚ ਸੈਸ਼ਨ ਹੁੰਦੇ ਨੇ, ਉੱਥੇ ਕੋਈ ਗੱਲ ਨਹੀਂ ਕੀਤੀ ਜਾਂਦੀ, ਚਿੱਠੀਆਂ ਲਿਖਣਾ ਜਾਂ ਉਹ ਉਹ ਕਿੱਥੇ ਤੱਕ ਜਾਇਜ਼ ਹੈ, ਮਤਾ ਵੀ ਪਾ ਸਕਦੇ ਨੇ।
ਮੈਂਬਰ ਜੇ ਪੰਜਾਬ ਦੇ ਹੋਣ ਤਾਂ ਉਹ ਗੱਲ ਕਰਨ ਜੀ, ਆਪਣੇ ਤਾਂ ਸੀਟਾਂ ਵੇਚੀਆਂ ਜਾਂਦੀਆਂ ਨੇ।
ਹੂੰ
ਤੁਸੀਂ ਦੇਖੋ ਸਾਰੇ ਹੀ, ਜੇ ਜਿਵੇਂ ਪਿੱਛੇ ਉਹਨਾਂ ਨੇ ਕਿਹਾ ਸੀਗਾ ਵੀ ਐਸਜੀਪੀਸੀ ਚੋਂ ਰੌਲੇ ਮੁੱਕ ਜਾਣ ਜੇ ਗੋਲਕ ਚੱਕਦੀ ਹੈ।
ਹੂੰ।
ਵੀ ਮੈਂ ਕਹਿੰਦਾ ਪੰਜਾਬ ਸਰਕਾਰ ਦੇ ਰੌਲੇ ਮੁੱਕ ਜਾਣ ਜੇ ਰੇਤਾ ਬਜਰੀ ਤੇ ਦਾਰੂ ਦੇ ਠੇਕਿਆਂ ਦਾ ਹੋਰ ਦਾ ਘਸਮਾਨ ਇਹ ਚੱਕਦੀ ਹੈ।
ਹੂੰ।
ਉੱਥੇ ਤੁਸੀਂ ਦੇਖੋ ਪੰਜਾਬ ਸਰਕਾਰ ਸਾਰੀ ਦੋ ਨੰਬਰ ਦੇ ਕੰਮ ਕਰਦੀ ਹੈ, ਜਿੱਥੇ ਤਾਂ ਜਿਹੜਾ ਪੈਸਾ ਲੋਕ ਸਮਾਜ ਦੀ ਭਲਾਈ ਲਈ ਲੱਗਣਾ ਉਹ ਪੈਸਾ ਉੱਥੇ ਤਾਂ ਗੋਲਕਾਂ ਚੱਕਣ ਨੂੰ ਕਹਿੰਦੇ ਨੇ।
ਹੂੰ ਹੂੰ।
ਜਿੱਥੇ ਲੋਕਾਂ ਦੀ ਸਿਹਤ ਵੀ ਖਰਾਬ ਕਰਨੀ ਹੈ ਤੇ ਚੋਰੀ ਵੀ ਕਰਨੀ ਹੈ, ਉਹ ਠੀਕ ਹੈ।
ਹੂੰ।
ਵੀ ਇਹ ਇਹਨਾਂ ਨੂੰ ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ, ਇਹ ਸਾਡੇ ਮੁਖੀ ਨੇ, ਇਹਨਾਂ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ। ਜੇ ਗੋਲਕ ਨਹੀਂ ਹੋਊਗੀ ਤਾਂ ਜਿਹੜੇ ਸਿੱਖਾਂ ਦੇ ਅੱਗੇ ਕਾਰਜ ਨੇ ਸੇਵਾ ਵਾਲੇ, ਉਹ ਕਿਵੇਂ ਚੱਲਣਗੇ?
ਹੂੰ।
ਹਰੇਕ ਆਪਦਾ ਤਿਲ ਫੁੱਲ। ਹਾਂ, ਜਿਹੜੀ ਗੋਲਕ ਹੈ ਉਹ ਗਰੀਬ ਦਾ ਮੂੰਹ ਹੈ।
ਹੂੰ।
ਜਿਹੜਾ ਜੇ ਗੁਰੂ ਦੀ ਗੋਲਕ ਦੁਰਵਰਤੋਂ ਹੁੰਦੀ ਆ, ਉਹ ਰੋਕਣਾ ਵੀ ਤਾਂ ਸਿੱਖਾਂ ਦਾ ਫਰਜ਼ ਆ, ਆਪਾਂ ਰੋਕੀਏ।
ਗਰੀਬ ਕਾ ਮੂੰਹ। ਹੂੰ।
ਪਰ ਇਹੀ ਨਿਊ ਵਰਲਡ ਆਰਡਰ ਵਾਲਿਆਂ ਦਾ ਏਜੰਡਾ ਜਿਹੜਾ ਲਾਗੂ ਕਰਾਉਣ 'ਚ ਆਪਾਂ ਸੀੜੀ ਨਾ ਬਣੀਏ।
ਹੂੰ। ਇਹ ਕੁਝ ਸਵਾਲ ਹੋਰ ਉੱਠ ਰਹੇ ਨੇ ਜੀ ਮਨ 'ਚ। ਕਿਸਾਨਾਂ ਨੂੰ ਡੀਏਪੀ ਦੀ ਲੋੜ ਆ, ਡੀਏਪੀ ਮਿਲ ਨਹੀਂ ਰਿਹਾ, ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ ਨੇ, ਕਿਸਾਨਾਂ ਦੀ ਹਿਤੈਸ਼ੀ ਸਰਕਾਰ ਕਹਾਉਂਦੀ ਆ। ਭਗਵੰਤ ਮਾਨ ਸਾਹਿਬ ਕਹਿੰਦੇ ਨੇ ਅਸੀਂ ਕਿਸਾਨਾਂ ਦੇ ਪੁੱਤ ਹਾਂ, ਪਰ ਕਿਸਾਨ ਡੀਏਪੀ ਲਈ ਤਰਸਦੇ ਫਿਰਦੇ ਨੇ ਜੀ, ਬਾਕੀ ਸੂਬਿਆਂ 'ਚ ਆਮ ਮਿਲ ਰਿਹਾ।
ਪਤਾ ਕੀ ਹੈ ਜੀ, ਮੈਂ ਤਾਂ ਇਹ ਕਹਿੰਦਾ ਵੀ ਚਲੋ ਇਹ ਤਾਂ ਜਿਵੇਂ ਕਹਿੰਦੇ ਹੁੰਦੇ ਨੇ ਵੀ ਆਪਾਂ ਨੂੰ ਕੁਦਰਤੀ ਇੱਕ ਚੰਗੀ ਗੱਲ ਹੋ ਰਹੀ ਹੈ।
ਹੂੰ।
ਡੀਏਪੀ ਦੇ ਵਿੱਚ ਜੇ ਆਪਾਂ ਦੇਖੀਏ, ਜਿਵੇਂ ਇਹਨਾਂ ਨੇ ਫਰਟੀਲਾਈਜ਼ਰਸ ਇਹ ਇਨਸੈਕਟੀਸਾਈਡਸ ਜਿਹੜੇ ਬਣਾਏ ਨੇ, ਇਹਨਾਂ ਦਾ ਬੇਸ ਇਹਨਾਂ ਨੇ ਜਿਹੜਾ ਪੈਟਰੋਲੀਅਮ ਦੀ ਵੇਸਟ ਹੈ, ਜਿਵੇਂ ਪਹਿਲਾਂ ਗੈਸ ਨਿਕਲ ਗਈ, ਜੈਟ ਆਇਲ ਨਿਕਲ ਗਿਆ, ਫਿਰ ਪੈਟਰੋਲ, ਫਿਰ ਡੀਜ਼ਲ, ਫਿਰ ਲੁੱਕ, ਅਖੀਰ ਦੇ ਵਿੱਚ ਜਿਹੜੀ ਵੇਸਟ ਬਚਦੀ ਹੈ ਉਹਦੇ 'ਚ ਇਹ ਇਹਨਾਂ ਨੇ ਫਰਟੀਲਾਈਜ਼ਰਸ ਤੇ ਆ ਇਨਸੈਕਟੀਸਾਈਡਸ 'ਚ ਉਹ ਮਿਲਾਉਂਦੇ ਨੇ, ਫੇਰ ਦਿੰਦੇ ਨੇ।
ਹੂੰ ਮਿਕਸ ਕਰਕੇ ਭੇਜਦੇ ਨੇ, ਹੂੰ।
ਤੇ ਉਹ ਉਹ ਆਪਣੇ ਕੈਂਸਰ ਦਾ ਰੀਜ਼ਨ ਹੈ। ਆਪਣੇ ਬੰਦਿਆਂ ਨੂੰ ਵੀ ਦੇਖਣਾ ਚਾਹੀਦਾ ਹੈ, ਜਿਹੜੀ ਪੁਰਾਣੀ ਆਪਣੀ ਰੀਤ ਸੀ, ਗੋਹਾ ਤੇ ਬਿੱਠਾਂ ਤੇ ਬਾਇਓ ਜਿਹੜੀ ਫਰਟੀਲਾਈਜ਼ਰਸ, ਉਹ ਚੀਜ਼ਾਂ ਵੱਲ ਨੂੰ ਦੁਬਾਰਾ ਮੁੜਨਾ ਚਾਹੀਦਾ।
ਹੂੰ ਪਰ ਕਿਸਾਨਾਂ ਨੇ ਜ਼ਮੀਨਾਂ ਉਹ ਨਸ਼ੇ ਤੇ ਲਗਾ ਲਈਆਂ ਜੀ, ਇੱਕ ਅਮਲੀ ਦੀ ਤਰ੍ਹਾਂ, ਉਹ ਫਿਰ ਫਸਲ ਹੀ ਨਹੀਂ ਹੋ ਰਹੀ, ਉਦਾਂ ਦੇ ਦਿੱਕਤਾਂ ਆ ਰਹੀਆਂ।
ਇਹ ਮਰੇ ਜੇ ਆਪਾਂ ਨੂੰ ਹੌਲੀ ਹੌਲੀ ਕਰਨਾ ਪਊ ਨਾ, ਆਪਾਂ ਨੂੰ ਹਰੇਕ ਚੀਜ਼ ਹੈ। ਹੁਣ ਡਿਜੀਟਲ ਕਰੰਸੀ ਇਹਨਾਂ ਨੇ ਲੈ ਆਉਣੀ ਹੈ।
ਹੂੰ।
ਡਿਜੀਟਲ ਕਰੰਸੀ ਇੱਕ ਵਾਰ ਆ ਗਈ, ਜਿਵੇਂ ਇਹਨਾਂ ਨੇ ਪਹਿਲਾਂ ਡੀਏਪੀ ਦਿੱਤਾ, ਇਹ ਚੀਜ਼ਾਂ ਦਿੱਤੀਆਂ ਨੇ, ਇਹਦੇ ਚੋਂ ਹੁਣ ਨਿਕਲ ਨਹੀਂ ਪਾ ਰਹੇ। ਜਦ ਡਿਜੀਟਲ ਕਰੰਸੀ ਆ ਗਈ, ਤੁਸੀਂ ਤਾਂ ਬਿਲਕੁਲ ਹੀ ਨਹੀਂ ਨਿਕਲ ਪਾਓਗੇ, ਤੁਸੀਂ ਤਾਂ ਬਿਲਕੁਲ ਇਹਨਾਂ ਦੇ ਗੁਲਾਮ ਹੋ ਜਾਓਗੇ।
ਹੂੰ ਹੂੰ।
ਐਂ ਆਪਾਂ ਨੂੰ ਦੇਖ ਕੇ ਸੈਲਫ ਸਸਟੇਨਿੰਗ ਫਾਰਮ ਬਣਾਉਣੇ ਚਾਹੀਦੇ ਨੇ, ਜਿੱਥੇ ਜਿਵੇਂ ਪਹਿਲਾਂ ਬਜ਼ੁਰਗ ਕੱਲਾ ਨਮਕ ਮੁੱਲ ਲਿਆਉਂਦੇ ਸੀ, ਕੱਲਾ ਨਮਕ ਮੁੱਲ ਲਿਆਈਏ, ਤੇ ਜਿਹੜੀ ਫਾਲਤੂ ਦੀਆਂ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਗੁਲਾਮ ਬਣਾਉਣ ਲਈ ਇਹ ਲੈ ਕੇ ਆ ਰਹੇ ਨੇ, ਉਹਨਾਂ ਤੋਂ ਆਪਾਂ ਆਪਣਾ ਪਿੱਛਾ ਛਡਾਈਏ ਜਿੰਨੀ ਛੇਤੀ ਹੋ ਸਕਦਾ।
ਹੂੰ ਹੂੰ ਹੂੰ।
ਤੇ ਜਿਹੜਾ ਆਪਣਾ ਸਰਕਲ ਹੈ, ਜਿਵੇਂ ਆਪਾਂ ਕਰਜ਼ਾ ਲੈ ਕੇ ਫੇਰ ਡੀਏਪੀ ਪਾ ਪਾ ਕੇ ਆਪਾਂ ਕਹਿੰਦੇ ਹਾਂ, ਸਪੋਜ਼ ਕਰੋ ਤੁਹਾਡੀ ਫਸਲ ਲੱਖ ਰੁਪਏ ਦੀ ਹੁੰਦੀ ਹੈ, ਜੇ ਪੰਜਾਹ ਹਜ਼ਾਰ ਉਹਦੇ ਚੋਂ ਤੁਸੀਂ ਖਰਚਾ ਹੀ ਕਰਤਾ ਤਾਂ ਤੁਹਾਨੂੰ ਤਾਂ ਪੰਜਾਹ ਹੀ ਪੱਲੇ ਪਿਆ।
ਹੂੰ ਹੂੰ ਕਰਦੇ ਵੀ ਨੇ ਜੀ, ਲੋਕ ਕਰਦੇ ਵੀ ਨੇ।
ਹਾਂਜੀ, ਤੁਸੀਂ ਆਪਣਾ ਕੈਲਕੂਲੇਟ ਕਰਕੇ ਦੇਖੋ, ਜੇ ਤੁਸੀਂ ਬਾਇਓ ਸਾਰਾ ਯੂਜ਼ ਕਰਦੇ ਹੋ, ਜਿਹੋ ਜਿਹਾ ਤੁਹਾਡਾ ਕਹਿ ਲਓ ਆਮਦਨ ਘਟੂਗੀ, ਉਹ ਜਿਹਾ ਖਰਚਾ ਵੀ ਘਟ ਜਾਣਾ।
ਫਿਰ ਲੋਕ ਕਦੋਂ ਸਮਝਣਗੇ ਜੀ? ਕਿਉਂਕਿ ਇਹਨਾਂ ਦੀਆਂ ਨੀਤੀਆਂ ਹੀ ਇਦਾਂ ਦੀਆਂ ਨੇ, ਕਲਾਊਡ ਸੀਡਿੰਗ ਦੁਆਰਾ ਬਾਰਿਸ਼ ਕਰਾਉਂਦੇ ਨੇ, ਕਿਸਾਨਾਂ ਦਾ ਲੱਕ ਤੋੜਨ ਦੇ ਲਈ ਹਰ ਇੱਕ ਤਰੀਕੇ ਅਪਣਾਉਂਦੇ ਨੇ। ਕਿਸਾਨ ਉਹ ਰੀਤੀ ਰਿਵਾਜਾਂ 'ਚ ਇਹਨਾਂ ਦੇ 'ਚ ਫਸਦੇ ਜਾਂਦੇ ਨੇ, ਉਧਰ ਨੂੰ ਵੱਧ ਰਹੇ ਨੇ। ਤੇ ਕਿਸਾਨ ਕਦੋਂ ਸਮਝਣਗੇ, ਆਵਾਜ਼ ਕਦੋਂ ਚੱਕਣਗੇ? ਹੁਣ ਕਲਾਊਡ ਸੀਡਿੰਗ ਆ ਗਈ, ਖਾਦ ਤੋਂ ਖਹਿੜਾ ਛਡਾਉਣਗੇ ਤਾਂ ਇੱਧਰ ਨੂੰ ਹੋ ਜਾਣਾ ਜੀ ਇਹ।
ਆਪਾਂ ਨੂੰ ਤਾਂ ਜੀ ਸਾਢੇ ਪੰਜ ਸੌ ਸਾਲ ਪਹਿਲਾਂ ਮਹਾਰਾਜ ਦੀ ਕਿਰਪਾ ਹੋਈ ਹੈ, ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ।
ਹੂੰ
ਆਪਾਂ ਨੂੰ ਤਾਂ ਬਚਾਉਣ ਲਈ ਗੁਰੂ ਸਾਹਿਬ ਸਾਰਾ ਕੁਛ ਇਹ ਦੱਸ ਗਏ।
ਹੂੰ
ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ ਤੇ ਮਹਾਰਾਜ ਦੇ ਮੁਤਾਬਕ ਆਪਣਾ ਜੀਵਨ ਕਰੋ ਤੇ ਤੁਸੀਂ ਮਹਿਸੂਸ ਕਰੋਗੇ ਤੁਹਾਡੇ ਕੋਲ ਸਾਰਾ ਕੁਝ ਸਰਪਲਸ ਦਿੱਤਾ ਹੋਇਆ।
ਹੂੰ
ਤੁਹਾਨੂੰ ਅਮਰੀਕਨਸ ਨੂੰ ਆਪਾਂ ਵਧੀਆ ਕਹਿੰਦੇ ਆ, ਅਮਰੀਕਾ ਕੰਮ ਕਰਨ ਜਾਂਦੇ ਆ, ਅਮਰੀਕਾ ਹੁਣ ਬੂਮ 'ਚ ਫਸਿਆ ਹੋਇਆ ਹੈ ਜੀ।
ਹੂੰ ਹੂੰ
ਹੁਣ ਉਹਨਾਂ ਨੇ ਪਹਿਲਾਂ ਜਦ ਡਾਲਰ ਆਪਣਾ ਸੋਨੇ ਵੱਟੇ ਡਾਲਰ ਡਾਲਰ ਲਿਆਂਦਾ ਸੀ, ਉਦੋਂ ਸਾਰੀ ਵਰਲਡ ਨੂੰ ਡਾਲਰ ਤੇ ਕਮਾਈ ਕਰਨ ਲਾਤਾ।
ਜੀ, ਹੂੰ
ਹੁਣ ਡਾਲਰ ਦਾ ਕਰਜ਼ਾ ਵੱਧ ਗਿਆ, ਹੁਣ ਇਹ ਡਿਜੀਟਲ ਫਾਰਮ 'ਚ ਲਿਆਉਣ ਲੱਗੇ ਨੇ।
ਜੀ,
ਇਹ ਜਿਵੇਂ ਕਹਿੰਦੇ ਨੇ ਵੀ ਜਿਹੜਾ ਮਾੜਾ ਕਰਜ਼ਦਾਰ ਹੈ ਉਹ ਝੱਗਾ ਚੱਕ ਦਿੰਦਾ।
ਹੂੰ
ਇਹ ਅਮਰੀਕਾ ਦੇ ਕਰਜ਼ ਇੰਨਾ ਹੋ ਗਿਆ, ਇਹ ਆਪਣਾ ਝੱਗਾ ਚੱਕਣ ਲੱਗਿਆ ਹੁਣ।
ਹੂੰ
ਇਹਨਾਂ ਨੇ ਪੁਰਾਣੇ ਕਰਜ਼ੇ ਸਾਰੇ ਮੁੱਕਰ ਜਾਣੇ ਨੇ, ਡਿਜੀਟਲ 'ਚ ਲੈ ਆਉਣਾ ਤੇ ਇੱਕ ਵਾਰ ਮਾਰਕੀਟ ਸਾਰੀ ਸਿੱਟ ਦੇਣੀ ਹੈ ਹੁਣ।
ਹੂੰ
ਤੇ ਇਸ ਕਰਕੇ ਆਪਾਂ ਜੇ ਬਚਣ ਦਾ ਇੱਕੋ ਇੱਕ ਤਰੀਕਾ, ਗੁਰੂ ਮਹਾਰਾਜ ਦੇ ਲੜ ਲੱਗੀਏ, ਗੁਰੂ ਮਹਾਰਾਜ ਦਾ ਦੱਸਿਆ ਹੋਇਆ ਰਸਤਾ ਅਪਣਾਈਏ, ਤਾਂ ਜੋ ਆਪਾਂ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਤਾਕਤਾਂ ਨਾਲ ਲੜ ਸਕੀਏ।
ਜੀ, ਜੀ। ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਦੇ ਲਈ।
ਆਪ ਜੀ ਦਾ ਵੀ ਟਿਵਾਣਾ ਜੀ, ਆਪ ਮੈਨੂੰ ਆਪ ਮੇਰੇ ਜਿਹੜੇ ਗੱਲਾਂ ਸਰੋਤਿਆਂ ਅੱਗੇ ਰੱਖਣ ਦਾ ਮੌਕਾ ਦਿੰਦੇ ਹੋ, ਤੇ ਆਪ ਸਭ ਦੇ ਵੀ ਚਰਨਾਂ 'ਚ ਬੇਨਤੀ ਹੈ ਵੀ ਜ਼ਰੂਰ ਇਹ ਗੱਲ ਜਿਹੜੀ ਹੁੰਦੀ ਹੈ ਸਾਡੀ, ਇਹਨੂੰ ਸੁਣ ਕੇ ਮੁੜ ਕੇ ਇਹਦੇ ਉੱਤੇ ਰਿਸਰਚ ਕਰਿਆ ਕਰੋ, ਤਾਂ ਜੋ ਆਪਾਂ ਸਾਰੇ ਇਕੱਠੇ ਹੋ ਕੇ ਨਿਊ ਵਰਲਡ ਆਰਡਰ ਵਾਲਿਆਂ ਦੇ ਸਾਜ਼ਿਸ਼ਾਂ ਬੇਨਕਾਬ ਕਰ ਸਕੀਏ।
ਜੀ, ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੰਗਾ Tiwana ਜੀ, ਵਾਹਿਗੁਰੂ ਜੀ ਕੀ ਫਤਿਹ।